ਤਰੀਕ ਪੱਚੀ, ਦਿਨ ਸ਼ੁੱਕਰਵਾਰ। ਹਰ ਸ਼ੁੱਕਰਵਾਰ ਨੂੰ ਇਹ ਮੰਡੀ ਮਾਨਸਾ ਪਸ਼ੂ ਲੱਗਦੀ ਹੈ ਤੇ ਪੱਚੀ ਤਰੀਕ ਚੌਥਾ ਮਹੀਨਾ। ਤੇ ਬਣੇ ਰਹੋ ਮਾਲਵਾ ਬਲੌਗਰ YouTube channel ਨਾਲ। ਅੱਜ ਮੰਡੀ ਹਾੜੀ ਦਾ ਕਰਕੇ ਡੰਗਰ ਬਹੁਤ ਘੱਟ ਆਏ ਨੇ, ਗਿਣਤੀ ਤੇ ਆਏ ਨੇਗੇ। ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਤੇ ਫਿਰ ਉਸ ਦੇ ਹਿਸਾਬ ਨਾਲ ਸੁਧਾਰ ਹੁੰਦਾ ਰਹਿੰਦਾ ਵੀਡੀਓ ਕਿਵੇਂ ਲੱਗੀ। ਤੇ ਸਾਰੇ ਭੈਣ ਭਰਾਵਾਂ ਦਾ ਧੰਨਵਾਦ। ਬਣੇ ਰਹੋ ਮਾਲਵਾ ਬਲੌਗਰ YouTube channel ਨਾਲ ਤੇ ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਨਿਕਲਦੇ ਨੇ ਤੇ ਦਿੰਦੇ ਹਾਂ ਚੰਗੀ ਚੰਗੀ ਜਾਣਕਾਰੀ ਆਪਾਂ ਨੂੰ। ਪੁੱਛਦੇ ਹਾਂ ਫਿਰ ਅੱਜ ਆਇਆਂਗੇ ਮਾਨਸਾ ਪਸ਼ੂ ਮੰਡੀ ਤੇ ਤੇ ਸਾਰੀ ਡਿਟੇਲ ਪੁੱਛਾਂਗੇ ਬਾਬਾ ਜੀ ਤੋਂ।
ਆ ਸੂਈ ਆ ਭਾਈ ਪੰਦਰਾਂ ਦਿਨਾਂ ਦੀ।
ਤੇ ਮਾਲਸਾ ਮੂਲਸਾ ਕਰ ਰਿਹਾ ਪੂਰੀਆਂ ਫੁੱਲ ਤੇ ਚਾਰੇ ਥਾਂ ਤੇ ਚਾਰੇ ਗੈਪ ਵਾਲੀ।
ਹਾਂ, ਮਾਲਸਾ ਜਮਾ
ਲੈ ਬਾਬਾ ਤੋਰ ਕੇ ਦਿਖਾ ਪਾਲਾ ਜਾ, ਤੋਰ ਦੇ, ਹਾਂ ਫੜਾ ਦੇ ਤੇਲ। ਤੇ ਦਰਮਿਆਨੇ ਜੇ ਕੱਦ ਦੀ ਮੱਝ ਹੈਗੀ, ਪੁੱਛਾਂਗੇ ਵੀ ਕੀ ਰੇਟ ਹੈ।
ਪੰਜ ਹੱਥ
ਤੇ ਅੱਖ ਬਿੱਲੀ।
ਭੈਣ ਦਿਲਾ ਮੰਦਾ ਤਾਂ ਹੈਗਾ, ਵੀਡੀਓ ਤਾਂ ਬਣਾ ਲਈ।
ਚਲੋ ਜੀ,
ਆਲੇ ਨੂੰ ਕਹਿ ਦਾਂਗੇ ਭਾਈ ਆਹ ਦੇਖ ਵੀਡੀਓ ਤੇ ਵੇਚਣਗੇ ਕੋਈ ਪੈਸੇ ਪੈਸੇ ਹੈ।
ਹਲਾ ਜੀ, ਕਰਾਉਂਦੇ ਹਾਂ ਤੋਰਾ ਤਾਰਾ ਚੈੱਕ ਫਿਰ। ਤੇ ਹਲਾ ਜੀ, ਗੈਪ ਵਾਲਾ ਥਣ ਲੱਗਿਆ ਹੋਇਆ। ਤੇ ਆ ਜਾ ਬਾਬਾ ਜੀ, ਮੋੜ ਲਿਆ ਮੋੜ ਲਿਆ ਮੋੜ ਲਿਆ। ਸਾਰੀ ਡਿਟੇਲ ਪੁੱਛਦੇ ਆ ਕਿੰਨਾ ਦੁੱਧ ਤੇ ਕਿਹੜੇ ਪਿੰਡੋਂ ਤੇ ਕਿੰਨਾ ਪੈਸਾ ਤੇ ਕਿਵੇਂ ਸੂਏ, ਸਾਰੀ ਡਿਟੇਲ ਪੁੱਛਾਂਗੇ ਇਹਦੀ। ਤੇ ਆਰਡਰ ਬਹੁਤ ਸੁਨੱਖਾ ਬਣਿਆ ਹੋਇਆ ਮੱਝ ਦਾ। ਤੇ ਸਤਿ ਸ੍ਰੀ ਅਕਾਲ ਬਾਬਾ ਜੀ। ਬੰਨ ਲਓ ਬੰਨ ਲਓ, ਕੋਈ ਨਹੀਂ, ਬੰਨ ਲਓ ਬੰਨ ਲਓ। ਤੇ ਆਰਡਰ ਉਡਰ ਚੰਗਾ ਲੱਗਿਆ, ਗੈਪ ਵਾਲਾ ਥਣ ਮੁੱਠੀ। ਤੇ ਸਤਿ ਸ੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਪਾਵੇ, ਨਿਹਾਲ ਹੋ ਜਾਵੇ, ਪਿਤਾ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਕਾਲ
ਅਕਾਲੀ ਕਾਲ।
ਲੈ ਵੀ ਬਾਬਾ ਜੀ ਦੱਸ ਦਿਓ ਫਿਰ ਹੁਣ ਇਹਦੇ ਬਾਰੇ ਡਿਟੇਲ ਦੱਸ ਦਿਓ ਵੀ ਕਿੰਨਾ ਦੁੱਧ ਹੈ।
ਇਹ ਦੂਜਾ ਸੂਆ ਭਾਈ, ਬਾਰਾਂ ਕਿਲੋ ਦੁੱਧ ਹੈ, ਪੰਦਰਾਂ ਦਿਨਾਂ ਦੀ ਸੂਈ ਹੈ।
ਹਾਂ, ਬਾਰਾਂ ਲੀਟਰ ਦੁੱਧ ਹੈ, ਪੰਦਰਾਂ ਦਿਨਾਂ ਦੀ ਸੂਈ ਆ। ਬੱਚਾ ਕੀ ਹੈ ਮਗਰ ਇਹਦੇ?
ਬੱਚਾ
ਕੱਟੀ ਆ, ਕੱਟਾ।
ਕੱਟਾ ਵੀਰੇ।
ਅੱਛਾ, ਤੇ ਪੰਦਰਾਂ ਦਿਨਾਂ ਦੀ ਸੂਈ ਹੈ ਤੇ ਦੂਜੇ ਸੂਏ, ਤੇ ਦੁੱਧ ਕਿੰਨਾ?
ਹੂੰ, ਦੂਜੇ ਸੂਏ, ਦੁੱਧ ਬਾਰਾਂ ਲੀਟਰ ਸਹੀ ਨੈਟ।
ਬਾਰਾਂ ਲੀਟਰ ਦੁੱਧ। ਅੱਛਾ, ਤੇ ਹਾਂ ਰੇਟ ਕੀ ਕਰਦੇ ਹੋ ਫਿਰ ਇਹਦਾ?
ਹਾਂ, ਤਿਆਰ ਬਰ ਤਿਆਰ ਹੈ। ਰੇਟ ਇੱਕ ਵੀਹ ਬਸ, ਦੇਣ ਲੈਣ ਵਾਲੀ ਇੱਕ ਦਸ ਬਸ।
ਦੇਣ ਲੈਣ ਵਾਲੀ ਗੱਲ ਇੱਕ ਦਸ।
ਹਾਂ,
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਅਠਾਨਵੇਂ ਸੱਤ ਸਤਾਈ ਤਿਰਾਸੀ ਇੱਕ ਸੌ ਉਨਾਨਵੇਂ, ਪਿੰਡ ਮਾਨਸਾ ਜ਼ਿਲ੍ਹਾ,
ਹੂੰ ਪਿੰਡ ਕਿਹੜਾ? ਖਾਸ ਮਾਨਸਾ ਨੇ ਹੋ?
ਮਾਨਸਾ ਜ਼ਿਲ੍ਹਾ।
ਇੱਕ ਵਾਰੀ ਮੋਬਾਈਲ ਨੰਬਰ ਫੇਰ ਬੋਲੋ।
ਅਠਾਨਵੇਂ ਸੱਤ ਸਤਾਈ ਤਿਰਾਸੀ ਇੱਕ ਸੌ ਉਨਾਨਵੇਂ।
ਹਾਂ ਠੀਕ, ਲੈ ਸੰਪਰਕ ਕਰ ਲਓ ਬਾਬਾ ਜੀ।
ਤਿਰਾਸੀ ਤੋਂ ਤੋਕੜ ਗੱਭਣ ਮੱਝ,
ਇਹ ਤੋਕੜ ਗੱਭਣ ਹੈ, ਠੀਕ ਹੈ।
ਚਾਰ ਮਹੀਨੇ ਦੀ ਗੱਭਣ, ਛੇ ਕਿਲੋ ਦੁੱਧ ਗੱਭਣ ਹੈ, ਚੈੱਕ ਪਾਸ, ਦੋਵੇਂ ਟਾਈਮ ਮਿਲਦੀ ਆ, ਮਗਰ ਕੱਟਾ।
ਚਾਰ ਮਹੀਨਿਆਂ ਦੀ ਚੈੱਕ ਪਾਸ ਹੈ। ਅੱਛਾ, ਦੋਨੇ ਟਾਈਮ ਮਿਲਦੀ ਹੈ। ਤੇ ਦੁੱਧ ਕਿੰਨਾ ਦੱਸਿਆ ਜੀ?
ਛੇ ਲੀਟਰ ਦੁੱਧ ਦੱਸਾਂਗੇ ਵੀਰੇ, ਛੇ ਲੀਟਰ ਹੀ ਹੈ, ਛੇ ਲੀਟਰ ਹੀ ਹੈ, ਛੇ ਲੀਟਰ ਹੀ ਦੱਸਾਂਗੇ।
ਛੇ ਲੀਟਰ ਹੈ ਤੇ ਛੇ ਵੀ ਕਹਾਂਗੇ। ਤੇ ਆ ਬੱਚਾ ਕੀ ਹੈ ਇਹਦੇ ਮਗਰ?
ਬੱਚਾ ਕੱਟਾ ਇਹਦੇ ਮਗਰ।
ਕੱਟਾ ਹੈ, ਠੀਕ ਹੈ। ਤੇ ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ ਡਿਮਾਂਡ ਪਝੱਤਰ ਹਜ਼ਾਰ ਹੈ।
ਪਝੱਤਰ ਹਜ਼ਾਰ।
ਹਾਂ, ਇਹਦੀ ਦੇਣ ਲੈਣ ਬਸ ਜੱਸ ਜਾਂ ਲਓ ਪੈਂਹਠ ਹਜ਼ਾਰ।
ਤੇ ਦੇਣ ਲੈਣ ਵਾਲੀ ਗੱਲ? ਅੱਛਾ, ਚੈੱਕ ਕਰਾ ਸਕਦਾ ਬੰਦਾ?
ਹਾਂ, ਚੈੱਕ ਕਰਵਾਓ, ਚੋ ਚੈੱਕ ਕਰਵਾਓ, ਪਾਸ ਕਰੋ।
ਅੱਛਾ, ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲੋ।
ਅਠਾਨਵੇਂ ਸੱਤ ਸਤਾਈ ਤਿਰਾਸੀ ਇੱਕ ਸੌ ਉਨਾਨਵੇਂ।
ਹੂੰ ਠੀਕ ਹੈ। ਇੱਕ ਹੋਰ ਨਗੀਨਾ ਦਿਖਾਉਂਦੇ ਹਾਂ ਤੁਹਾਨੂੰ ਵਧੀਆ। ਤੇ ਇਹ ਕਿੰਨੇ ਚਿਰ ਦੀ ਸੂਈ ਆ ਬਾਈ?
ਹਫਤਾ ਹੋ ਗਿਆ ਜੀ।
ਆ ਬੱਚਾ ਕੱਟਾ ਮਗਰ।
ਕੱਟਾ ਜੀ ਮਗਰ।
ਅੱਛਾ, ਤੇ ਸੂਏ ਕਿਵੇਂ ਹੋਏ? ਥੋੜਾ ਜਿਹਾ ਤੋਰਾ ਤਰਾ ਕਰਾ ਚੈੱਕ। ਅੱਛਾ, ਤੋਰ ਕੇ ਦਿਖਾ ਇੱਕ ਵਾਰੀ, ਫਿਰ ਤੋਰਾ ਤਰਾ ਚੈੱਕ ਕਰਵਾ ਕੇ ਪਤਾ ਲੱਗ ਜਾਂਦਾ ਥੋੜਾ ਜਿਹਾ, ਤੇ ਫਿਰ ਪੁੱਛਾਂਗੇ ਵੀ ਕਿੰਨਾ ਦੁੱਧ। ਤੇ ਅਜੇ ਕੰਨ ਵੀ ਵਗਦਾ, ਥੋੜੇ ਦਿਨਾਂ ਦੀ ਸੂਈ ਆ। ਤੇ ਇੱਕ ਵਾਰੀ ਤੋਰਾ ਤਾਰਾ ਕਰ ਲਓ ਚੈੱਕ ਕਰਮਾਂ ਵਾਲੀ ਦਾ। ਆ ਜਾ, ਮੋੜ ਲਿਆ, ਐਖੜ ਨਹੀਂ ਲਾਇਆ ਹਨਾ? ਹੂੰ, ਠੀਕ ਆ। ਤੇ ਆਰਡਰ ਕਰਮਾਂ ਵਾਲੀ ਨੇ ਚੰਗਾ ਬਣਾਇਆ ਹੋਇਆ। ਤੇ ਆ ਲਓ ਜੀ।
ਸਾਰਾ ਆਪਣੀ ਕਰ
ਸੂਏ ਕਿਵੇਂ ਹੋ ਬਾਈ ਬਾਈ ਓਏ?
ਦਸ ਕਾਲੇ।
ਕਾਲੇ ਚੌਥੇ ਪੰਜਵੇਂ ਸੂਏ ਹੈਗੀ ਆ। ਬੋਲਿਆ ਤਾਂ ਸੱਚ ਹੀ ਆ। ਹਾਂ, ਨਹੀਂ ਤਾਂ ਤੀਜੇ ਕਹਿੰਦੇ ਹੁੰਦੇ ਆ।
ਨਾ ਜੀ,
ਅੱਛਾ, ਤੇ ਪਿੰਡ ਕਿਹੜਾ?
ਭਰੂੜੀ।
ਫਰੂੜ। ਇਹ ਕਿੱਥੇ ਰਹਿ ਗਿਆ?
ਸੁਨਾਮ ਦੇ ਲਵੇ ਜੀ।
ਸੁਨਾਮ ਕੋਲੇ। ਅੱਛਾ, ਹੁਣ ਕੀ ਰੇਟ ਕਰਦਾ ਇਹਦਾ ਕਰਮ ਵਾਲੀ ਦਾ?
ਇਹਦਾ ਇੱਕ ਲੱਖ ਵੀਹ ਹਜ਼ਾਰ ਕਰਦੇ।
ਦੇਣ ਵਾਲੇ ਵਾਲੀ ਗੱਲ?
ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ। ਤੇ ਦੁੱਧ ਕਿੰਨੇ ਲੀਟਰ ਹੈ?
ਦੁੱਧ ਹੁਣ ਗਿਆਰਾਂ ਕਿਲੋ ਜੀ।
ਜਮਾ?
ਹਾਂਜੀ, ਦੋਨੇ ਟਾਈਮਾਂ ਦਾ।
ਇਹ ਵਪਾਰੀ ਤਰ੍ਹਾਂ ਕਹਿੰਦੇ।
ਦੋਨ ਟਾਈਮਾਂ ਦਾ। ਹਾਂ, ਉਹ ਤਾਂ ਫਿਰ ਬਾਲਾ ਕਹਿੰਦੇ ਨੇ, ਉਹਦਾ ਚੱਕ ਦਿੰਦੇ ਫੱਟੇ, ਅਗਲੇ ਨੇ ਬਾਲਟੀ ਧਰਨੀ ਆ ਥੱਲੇ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਇਕਿਆਸੀ ਅਠਾਨਵੇਂ ਜ਼ੀਰੋ ਇੱਕ ਸੌ ਸੋਲਾਂ।
ਹੂੰ ਇੱਕ ਵਾਰੀ ਫਿਰ ਬੋਲੋ।
ਇਕਿਆਸੀ ਅਠਾਨਵੇਂ ਜ਼ੀਰੋ ਇੱਕ ਸੌ ਸੋਲਾਂ।
ਠੀਕ ਹੈ, ਜ਼ੀਰੋ ਇੱਕ ਸੌ ਸੋਲਾਂ। ਤੇ ਆ ਵੀ ਆ ਜਾ ਮਿੱਤਰਾ, ਤੇ ਲੈ ਤੋਰ ਇਹਨੂੰ ਵੀ।
ਆਪਣੀ ਵੀ ਕਰ ਦਿਓ
ਕਿੰਨੇ ਕਿੰਨੇ ਦੀ ਸੂਈ ਹੈ ਇਹ?
ਇਹ ਤਾਂ ਹੋ ਗਈ ਜੀ ਸੂਈ ਨੂੰ ਡੂਢ ਮਹੀਨਾ।
ਡੂਢ ਮਹੀਨਾ। ਸਮਰੀ ਤਾਂ ਨਹੀਂ ਹਜੇ?
ਨਾ ਨਾ, ਸਾਂਭਰੀ ਨਹੀਂ ਹੈਗੀ।
ਅੱਛਾ, ਠੀਕ ਹੈ। ਚੱਲ ਫਿਰ ਵੀ ਕਰਾਉਂਦੇ ਆ ਤੋਰਾ ਤਰਾ ਚੈੱਕ। ਤੇ ਤੋਰ ਦੇ ਸੱਜਣਾ ਥੋੜੀ ਜਿਹੀ।
ਤੋਰ ਦੇ ਭਾਈ।
ਤੇ ਥਾਂ ਬੜੇ ਵਧੀਆ ਫਲੀਆਂ ਵਰਗੇ ਲੱਗੇ ਹੋਏ ਨੇ।
ਹਾਂ ਜੀ।
ਹੂੰ, ਇਹ ਆ ਲਓ ਜੀ, ਆਰਡਰ ਆਰਡਰ ਕਰੋ ਚੈੱਕ ਇੱਕ ਵਾਰੀ। ਤੇ ਆ ਜਾ ਫਿਰ ਇਹਦਾ ਵੀ ਡਿਟੇਲ ਪੁੱਛਾਂਗੇ। ਜ਼ਿਆਦੇ ਕਰਕੇ ਨਾ ਇਹ ਵੀਡੀਓ ਦੇਖਣ ਦਾ ਇਹ ਫਾਇਦਾ ਹੁੰਦਾ ਦੇਖਣ ਵਾਲੇ ਵੀਰਾਂ ਨੂੰ ਵੀ ਪਤਾ ਲੱਗਦਾ ਰਹਿੰਦਾ ਵੀ ਕਿੰਨੇ ਕੁ ਭਾਰੀ ਪਸ਼ੂ ਤੇ ਕਿੰਨੇ ਕੁ ਪੈਸਿਆਂ ਦਾ ਹੁੰਦਾ, ਕਿੰਨੇ ਕੁ ਦੁੱਧ ਵਾਲਾ ਤੇ ਕੀ ਮੰਗਦੇ ਹੁੰਦੇ ਨੇ। ਤੇ ਆ ਲਓ ਜੀ। ਤੇ ਇਹਦਾ ਕੀ ਮੰਗਦੇ ਜੀ?
ਇਹਦਾ ਸੱਤਰ ਹਜ਼ਾਰ ਜੀ।
ਸੱਤਰ ਹਜ਼ਾਰ।
ਹਾਂਜੀ।
ਠੀਕ ਹੈ। ਤੇ ਦੁੱਧ ਕਿੰਨੇ ਲੀਟਰ ਇਹਦੇ ਥੱਲੇ?
ਦੁੱਧ ਤਾਂ ਸਾਢੇ ਅੱਠ ਲੀਟਰ ਹੋ ਜੀ, ਨੌ ਤੋਂ ਥੱਲੇ, ਅੱਠ ਤੋਂ ਉੱਪਰ।
ਨੌ ਤੋਂ ਥੱਲੇ ਆ, ਸਾਢੇ ਅੱਠ ਲੀਟਰ ਦੁੱਧ ਹੈ ਆਰਾਮ ਨਾਲ।
ਆਰਾਮ ਨਾਲ ਜੀ, ਗੱਲ ਤੋੜੋ।
ਅੱਛਾ, ਤੇ ਆ ਬੱਚਾ ਮਗਰ?
ਬੱਚਾ ਕੱਟਾ ਜੀ।
ਕੱਟੇ ਬੜੇ ਨੇ ਐਤਕੀ। ਅੱਛਾ, ਇਹ ਵੀ ਮਗਰ ਕੱਟਾ ਹੀ ਆ। ਤੇ ਅੱਛਾ, ਤੇ ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਪੈਂਹਠ ਚੌਂਤੀ।
ਹੂੰ ਪਿੰਡ ਕਿਹੜਾ?
ਚੱਠੇ ਸੇਖਵਾਂ।
ਚੱਠੇ ਸੇਖਮ।
ਸੇਖਵਾਂ। ਹਾਂਜੀ।
ਅੱਛਾ, ਤੇ ਇੱਕ ਵਾਰੀ ਮੋਬਾਈਲ ਨੰਬਰ ਫੇਰ ਬੋਲੋ।
ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਪੈਂਹਠ ਚੌਂਤੀ।
ਹਾਂ ਠੀਕ ਹੈ, ਇਹ ਲੈ ਬਾਈ ਨਾਲ ਸੰਪਰਕ ਕਰ ਲਿਓ।
ਤੇਰਾਂ ਲੀਟਰ ਦੁੱਧ ਪਾਊਗੀ ਆ।
ਤੇਰਾਂ ਹੁਣ ਹੈਗਾ ਤੇ ਪਾਊਗੀ?
ਹਾਂਜੀ। ਨਾ ਹੈਗਾ ਮੌਕੇ ਦਾ ਦੁੱਧ ਤੋਂ ਸੋਲਾਂ ਸਤਾਰਾਂ ਲੀਟਰ ਪਾਊਗੀ।
ਠੀਕ ਆ, ਤੇਰਾਂ ਕਿਲੋ ਤਿਆਰ ਆ।
ਹਾਂਜੀ।
ਕੀ ਰੇਟ ਦੀ ਆ?
ਇਹਦੇ ਇੱਕ ਤੀਹ ਹੈ ਵੀਰੇ।
ਇੱਕ ਲੱਖ ਤੀਹ ਹਜ਼ਾਰ।
ਹਾਂਜੀ ਹਾਂਜੀ, ਮਾਨਤਾਨ ਹੋ ਜੂਗਾ।
ਮਾਨਤਾਨ ਹੋ ਜੂ? ਠੀਕ ਹੈ, ਇੱਕ ਲੱਖ ਤੇ ਤੀਹ ਹਜ਼ਾਰ ਰੇਟ ਆ ਮਿੱਤਰੋ, ਮਾਨਤਾਨ ਹੋ ਜੂਗਾ। ਤੇ ਬਾਕੀ ਬਈ ਪਵਨ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਨੰਬਰ ਹੋਰ ਬੋਲ।
ਚੁਰਾਨਵੇਂ ਪੰਜ ਸੌ ਅੱਠ ਉਣਹੱਤਰ ਤਿੰਨ ਸੌ ਛੱਤੀ।
ਹੂੰ ਇਹ ਬਾਈ ਦਾ ਨੰਬਰ ਆ, ਡਿਸਟ੍ਰਿਕਟ ਫਤਿਹਾਬਾਦ ਦੇ ਵਿੱਚੋਂ ਆਇਆ ਤੇ ਬਾਕੀ ਹਰਿਆਣੇ ਦੇ ਵਿੱਚੋਂ। ਤੇ ਤੁਸੀਂ ਦੇਖ ਵੀ ਸਕਦੇ ਹੋ, ਅਲੱਗ ਜਿਹੇ ਟਾਈਪ ਦੀਆਂ ਮੱਝਾਂ ਦਰਮਿਆਨੇ ਕੱਦ ਦੀਆਂ। ਤੇ ਬਾਕੀ ਬਾਈ ਨਾਲ ਜ਼ਿਆਦਾ ਜਾਣਕਾਰੀ ਸੰਪਰਕ ਕਰਕੇ ਲੈ ਸਕਦੇ ਹੋ, ਜਮਾਂ ਜਾਇਜ਼ ਮੁੱਲ ਦੀ।
ਵੀ ਤੋਰ ਦੇ ਲੰਮੀ ਮਿੱਤਰਾਂ ਲੈ ਦਿਖਾਉਂਦੇ ਆਗੇ। ਆਰਡਰ ਉਡਰ ਚੰਗਾ ਲੱਗਿਆ ਕਰਮਾਂ ਵਾਲੀ ਦੇ, ਤੇ ਪੁੱਛਾਂਗੇ ਸਾਰੀ ਡਿਟੇਲ। ਤੇ ਚਾਰੇ ਥਣ ਚਾਰੇ ਗੈਪ ਵਾਲੇ ਤੇ ਦੁੱਧ ਵਾਲੀਆਂ ਨਾੜਾਂ ਬਣੀਆਂ ਹੋਈਆਂ ਲੇਵੇ ਤੇ। ਆ ਜਾ ਮੋੜ ਦੇ, ਮੋੜ ਦੇ, ਮੋੜ ਦੇ, ਫਿਰ ਪੁੱਛਦੇ ਹਾਂ। ਪੁੱਛੋ ਥੋੜੀ ਲੰਡੀ ਹੈ ਤੇ ਫੇਸ ਕਰ ਲਓ ਇੱਕ ਵਾਰੀ ਚੈੱਕ। ਆ ਲਓ ਜੀ। ਤੇ ਆਰਡਰ ਉਡਰ ਚ ਕਰਮ ਵਾਲੀ ਨੇ ਚੰਗਾ ਬਣਾਇਆ। ਪੁੱਛਾਂਗੇ ਕਿੰਨਾ ਦੁੱਧ ਤੇ ਕੀ ਮੰਗਦਾ ਤੇ ਕਿਹੜੇ ਪਿੰਡੋਂ। ਇਹ ਆ ਲਓ, ਇੱਕ ਵਾਰੀ ਆਰਡਰ ਦਿਖਾ ਦੇ ਫੇਰ। ਆ ਲਓ ਜੀ। ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ। ਮੈਂ ਕਿਹਾ ਕਿਹੜੇ ਪਿੰਡੋਂ ਆਇਆ ਪਹਿਲਾਂ ਤਾਂ ਇਹ ਦੱਸ।
ਛਾਜਲੀ ਛਾਜਲੀ
ਹੈਂ, ਛਾਜਲੀ? ਛਾਜਲੀ ਤੋਂ?
ਛਾਜਲੀ ਛਾਜਲੀ ਜੀ।
ਇਹ ਕਿੱਥੇ ਰਹਿ ਗਿਆ?
ਸੁਨਾਮ ਤੋਂ ਲੱਗ ਗਿਆ ਜੀ।
ਅੱਛਾ, ਆ ਬੱਚਾ ਮਗਰੇ ਦੀ ਕੀ ਹੈ?
ਕੱਟਾ ਜੀ।
ਕੱਟਾ। ਕਿੰਨੇ ਦਿਨਾਂ ਦੀ ਸੂਈ ਆ ਹੁਣ ਇਹ?
ਪੰਜਵਾਂ ਦਿਨ ਆ ਜੀ।
ਪੰਜਵਾਂ ਦਿਨ ਸੂਈ ਨੂੰ। ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਥੱਲੇ?
ਦਸ ਲੀਟਰ ਜੀ।
ਦਸ ਲੀਟਰ ਹੈ।
ਹਾਂ ਜੀ।
ਅੱਛਾ, ਤੁਸੀਂ ਵਪਾਰ ਕਰ ਦੋਗੇ ਘਰ ਘਰ ਦੀ ਹੈ ਤੁਹਾਡੇ? ਘਰ ਦੀ ਹੈ।
ਦਸ ਲੀਟਰ ਤਾਂ ਖੁੱਲ੍ਹਾ ਹੀ ਹੈ ਜੀ, ਦਸ ਲੀਟਰ ਤਾਂ ਖੁੱਲ੍ਹਾ ਹੀ ਹੈ।
ਹੈਂ ਜੀ, ਦਸ ਲੀਟਰ ਖੁੱਲ੍ਹਾ।
ਹਾਂ, ਐਂ ਤਾਂ ਕਹੀਂ ਜਿੰਨੇ ਚ
ਠੀਕ ਹੈ। ਤੇ ਤੇ ਸੂਏ ਕਿਵੇਂ ਹੋਊਗੀ?
ਪੰਦਰਾਂ ਲੀਟਰ ਦਿੱਤਾ ਜੀ ਪਿਛਲੇ ਸੂਏ ਜੀ, ਦੋ ਦੋ ਕੱਟੇ ਦੇ ਘਰੇ ਖੜੇ ਜੀ ਨੇ।
ਤੀਜੇ।
ਤੀਜੇ ਸੂਏ ਸੂਈ ਹੈ।
ਤੀਜੇ ਸੂਏ ਹੋਊ। ਤੇ ਦੋ ਸੂਏ ਪਹਿਲਾਂ ਸੂਈ ਆ?
ਹਾਂ ਜੀ।
ਕੀਰ ਕੱਢ ਰਿਹਾ ਦੁੱਧ ਦਾ?
ਕੱਟੀ ਦਾ ਪੰਦਰਾਂ ਲੀਟਰ ਕੱਢਿਆ ਜੀ।
ਅੱਛਾ ਜੀ।
ਹਾਂ ਜੀ।
ਤੇ ਹੁਣ ਕਿੰਨਾ ਲੀਟਰ ਇਹਦੇ ਥੱਲੇ?
ਹਾਂ, ਦਸ ਹੈ ਜੀ, ਬੋਲੇ ਚ ਖਾਲੀ ਹੈ ਜੀ। ਆਪਾਂ ਐਵੇਂ ਤੇਰੇ ਕਹਿ ਦਈਏ ਪੰਦਰਾਂ ਜਾਂ ਹੋਰ, ਉਹ ਝੂਠ ਬੋਲਣ ਦਾ ਨਹੀਂ ਭਾਈ ਫਾਇਦਾ।
ਅੱਛਾ, ਹਾਂ ਹਾਂ, ਝੂਠੇ ਬੋਲਣ ਦਾ ਕੀ ਫਾਇਦਾ।
ਸਾਡੇ ਕਹੇ ਤੋਂ ਕਿਹੜਾ ਇਹ ਵੱਧ ਜੀ ਹੁਣ ਜਾਂ ਘੱਟ ਜੀ।
ਹਾਂ, ਤੇ
ਕਹਾਂ ਸੇਵਾ ਕਰੂ ਬੰਦਾ ਬਥੇਰਾ ਦੁੱਧ ਚੋਊ।
ਇਹ ਆਪਣੇ ਆਪ ਦੀ ਹੈ,
ਆਪਦੀ ਆ, ਹਾਂਜੀ,
ਹਾਂ ਜੀ।
ਘਰ ਦੀ ਕੱਟੀ ਪਾਲੀ ਹੋਈ ਆ?
ਘਰ ਦੀ ਆ, ਹਾਂਜੀ।
ਦੋ ਕੱਟੀਆਂ ਦੇ ਘਰੇ ਖੜੀਆਂ ਨੇ, ਉਹ ਸੂਪੀਆਂ।
ਅੱਛਾ, ਠੀਕ। ਅੱਛਾ, ਉਹ ਸੂਪੀਆਂ ਇਹਦੀਆਂ, ਇਹਦੀਆਂ ਦੋ ਕੱਟੀਆਂ ਮੂਹਰੇ।
ਹਾਂ ਹਾਂ, ਇੱਕ ਸੂਪੀ ਇੱਕ ਖੜੀ ਹੈ।
ਠੀਕ ਹੈ। ਤੇ ਹੁਣ ਇਸ ਇਹਦਾ ਮੁੱਲ ਕੀ ਕਰਦੇ ਹੋ?
ਮੁੱਲ ਦਾ ਇੱਕ ਚਾਲੀ ਵੀਰੇ, ਵੀਹ ਦੀ ਦੇਵਾਂਗੇ।
ਇੱਕ ਚਾਲੀ, ਇੱਕ ਵੀਹ ਦੀ ਤਾਂ ਦੇਵੋਗੇ, ਇੱਕ ਚਾਲੀ ਮੁੱਲ ਕਰ ਦਿਓ। ਠੀਕ ਹੈ। ਤੇ ਮੋਬਾਈਲ ਨੰਬਰ ਤੁਹਾਡਾ?
ਅਠਾਸੀ ਤਿੰਨ ਸੌ ਅਠੱਤਰ ਜ਼ੀਰੋ ਚੌਂਤੀ ਅਠੱਤਰ, ਅਠਾਸੀ ਤਿੰਨ ਸੌ ਅਠੱਤਰ ਜ਼ੀਰੋ ਚੌਂਤੀ ਅਠੱਤਰ।
ਹਾਂ, ਇੱਕ ਵਾਰੀ ਫਿਰ ਬੋਲੀ। ਹਾਂ, ਲੈ ਬਾਈ, ਇੱਕ ਵਾਰੀ ਮੈਂ ਤੁਹਾਨੂੰ ਨਾ ਫੇਰ ਕੈਮਰਾ ਮਾਰ ਕੇ ਦੂਰੋਂ ਦਿਖਾ ਦਿਆਂ। ਇਹ ਆ ਲਓ ਜੀ, ਇਹ ਆ ਲਓ ਜੀ। ਤੇ ਉਹ ਦੂਜਾ ਨਗ ਵੀ ਆਪਣੇ ਆ?
ਆਪਣੀ ਹੈ।
ਅੱਛਾ, ਤੇ ਇਹ ਇਹ ਇਹਦਾ ਕਿਵੇਂ, ਕਈ ਕਹਿੰਦੇ ਸੀ ਵੀ ਇਹ ਦੁੱਧ ਰਲੀ ਹੋਈ ਆ?
ਇਹ ਇੱਕ ਮਹੀਨੇ ਦੀ ਰਲੀ ਹੋਈ ਹੈ ਜੀ।
ਇੱਕ ਦੁੱਧ ਚੱਕ ਪਾਸ ਤਾਂ ਨਹੀਂ ਆਉਂਦੀ ਹੈ ਨਾ?
ਨਹੀਂ, ਚੈੱਕ ਪਾਸ ਨਹੀਂ ਹੈ।
ਤੇ ਦੁੱਧ ਕਿੰਨੇ ਲੀਟਰ ਇਹਦੇ ਥੱਲੇ?
ਇਹਦੇ ਥੱਲੇ ਹੈਗਾ ਤਾਂ ਅੱਠ ਹੈਗਾ, ਨੌ ਨੌ ਹੈਗਾ, ਉਹ ਅੱਠ ਕਹਿ ਕੇ ਦਿੰਦੇ ਅਸੀਂ।
ਹੂੰ। ਤੇ ਕਿੰਨੇ ਚਿਰ ਦੀ ਸੂਈ ਆ? ਆ ਬੱਚਾ ਇਸੇ ਦੇ ਆ ਨਾ?
ਇਹ ਹੈਗੇ ਢਾਈ ਕੁ ਮਹੀਨੇ ਸੀ।
ਢਾਈ ਮਹੀਨਿਆਂ ਦੀ।
ਹਾਂ,
ਤੇ ਕਿੰਨੇ ਦੀ ਵੇਚਣੀ ਆ ਹੁਣ ਇਹ?
ਇਹ ਅੱਸੀ ਹਜ਼ਾਰ ਦਾ ਮੁੱਲ ਕਰਦੇ ਜੀ, ਵੇਚਾਂਗੇ ਪਝੱਤਰ ਹਜ਼ਾਰ ਦਾ।
ਹਾਂ, ਪਝੱਤਰ ਦੀ ਵੇਚੋਗੇ। ਤੇ ਦੁੱਧ ਕਿੰਨਾ ਦਾ? ਅੱਛਾ,
ਦੁੱਧ ਹੈਗਾ ਤਾਂ ਨੌ ਕਿਲੋ, ਅੱਠ ਦੱਸ ਦੇ
ਅੱਠ ਹੈਗਾ ਜਾਂਦੀ ਇਹਦੇ ਥੱਲੇ। ਸੂਏ ਸੂਏ ਤਾਂ ਹੋਊ ਤੀਜੇ ਮੂੰਹ।
ਖੁੱਲ੍ਹਾ ਹੀ ਅੱਠ ਤਾਂ। ਇਹ ਦੂਜੇ ਹੈ, ਦੂਜੇ।
ਹੂੰ, ਦੂਜੇ ਆ?
ਹਾਂ
ਠੀਕ ਆ। ਮੋਬਾਈਲ ਨੰਬਰ ਉਹੀ?
ਹਾਂ, ਅਠਾਸੀ ਤਿੰਨ ਸੌ ਅਠੱਤਰ ਜ਼ੀਰੋ ਚੌਂਤੀ।
ਹੂੰ, ਤੇ ਇੱਕ ਵਾਰੀ ਇਧਰੋਂ ਫੇਰ ਦਿਖਾ ਦਿਆ ਬਾਈ। ਤੇ ਆ ਲਓ,
ਇਹਨੂੰ ਐ ਕਰੀ।
ਮਹੀਨੇ ਕੁ ਦੀ ਦੁੱਧ ਰਲੀ ਹੋਈ ਹੈ ਤੇ ਦੁੱਧ ਦੱਸ ਦਿੱਤਾ ਅੱਠ ਸੱਤ ਹੈਗਾ ਹੈਗਾ।
ਅੱਠ ਲੀਟਰ ਤਾਂ ਹੈਗਾ ਜੀ ਖੁੱਲਾ, ਉਹ ਨੌ ਲੀਟਰ ਹੈ।
ਅੱਛਾ, ਅੱਠ ਤਾਂ ਖੁੱਲਾ ਜਾਂਦੀ, ਨੌ ਲੀਟਰ ਦੁੱਧ ਹੈ, ਬਾਕੀ ਦੁੱਧ ਸੇਵਾ ਦਾ ਹੁੰਦਾ।
ਹਾਂ, ਅਸੀਂ ਪਹਿਲਾਂ ਕਹਿੰਦੇ ਨੇ ਬੱਚੇ ਤੇ ਮਿਲਦੀ ਹੈ ਜੀ ਦੋ ਟਾਈਮ।
ਹੂੰ, ਠੀਕ ਆ। ਅੱਛਾ, ਠੰਡੀ ਸੀਲ ਆ ਮਿਲਣ, ਠੀਕ।
ਕਈ ਵਾਰ ਦੋਨੇ ਵਾਲਾ ਕਹਿੰਦਾ ਕੱਟੀਆਂ ਖਰੀਦ ਲਈਏ, ਉਹ ਹਿਸਾਬ ਕਰ ਹਨਾ, ਉਹ ਹਿਸਾਬ ਰੇਟ ਹੋ ਜੂ, ਮਾਨਤਾਨ ਹੋ ਜੂਗਾ। ਤੇ ਬਾਕੀ ਚੰਗੀਆਂ ਕੱਟੀਆਂ ਨੇ ਮੋਹਰਾਂ ਦੀਆਂ। ਬਾਕੀ ਬਾਈ ਦਾ ਕੰਮ ਜਿਹੜਾ ਕੱਟੀਆਂ ਤੇ ਆ, ਕੱਟਾ ਵੀ ਲੈ ਲੈਂਦਾ। ਕੋਈ ਕੋਈ ਚੰਗਾ ਮੰਨ ਲਾ ਕੱਟਾ, ਇਹ ਕੱਟਾ ਵੀ ਖਰੀਦ ਲੈਂਦਾ ਤੇ ਕੱਟੀ ਲੈ ਲੈਂਦਾ, ਹਰਿਆਣੇ ਚ ਹੀ ਵਗ ਜਾਂਦਾ। ਇਹ ਬਾਈ ਦਾ ਨੰਬਰ ਹੈ, ਬਾਕੀ ਸੰਪਰਕ ਕਰ ਸਕਦੇ ਹੋ, ਪੂਰੀ ਜਾਣਕਾਰੀ ਸੰਪਰਕ ਕਰਕੇ ਲੈ ਸਕਦੇ ਹੋ। ਦੋ ਨਗ ਨੇ, ਦੋਨੇ ਮੰਡੀ ਤੇ ਲੈ ਕੇ ਪਹੁੰਚਿਆ
ਇੱਕ ਵਾਰੀ ਨੰਬਰ ਫੇਰ ਬੋਲੀ।
ਬਾਹਠ ਤਿੰਨ ਸੌ ਨੱਬੇ ਜ਼ੀਰੋ ਉਣੰਜਾ ਅਠਾਈ।
ਹੋਇਆ ਸੀਗਾ। ਤੇ ਬਾਕੀ ਬਾਈ ਨਾਲ ਜਾਣਕਾਰੀ ਫੋਨ ਤੇ ਲੈ ਲਿਓ ਤੇ।